Sukhpal Khaira ਦੀਆਂ ਮੁਸ਼ਕਲਾਂ ਦੁਬਾਰਾ ਵੱਧ ਗਈਆਂ ਨੇ। ਲੰਘੇ ਦਿਨ ਸੁਭਾਨਪੁਰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਜਾਂਦਾ, ਜਦੋਂ ਨਾਭਾ ਜੇਲ੍ਹ ਚੋਂ ਬਾਹਰ ਆਉਂਦੇ ਨੇ, ਅਦਾਲਤ ਵਿੱਚ ਪੇਸ਼ ਕਰਦੇ ਨੇ। ਕਪੂਰਥਲਾ ਅਦਾਲਤ ਵਿੱਚ ਪੇਸ਼ੀ ਹੁੰਦੀ ਹੈ ਔਰ ਐਡਵੋਕੇਟ ਸੁਪ੍ਰੀਤ ਕੌਰ ਵੱਲੋਂ ਇੱਕ ਦਿਨ ਦਾ ਰਿਮਾਂਡ ਜਿਹੜਾ ਉਹ ਪੁਲਿਸ ਨੂੰ ਦੇ ਦਿੱਤਾ ਜਾਂਦਾ ਹੈ। ਰਿਮਾਂਡ ਜ਼ਰੂਰ ਦਿੱਤਾ ਜਾਂਦਾ ਹੈ। 195 ਤੇ 506 ਦੀ ਧਾਰਾ ਅਧੀਨ ਮਾਮਲਾ ਵੀ ਦਰਜ ਹੁੰਦਾ ਆ ਔਰ ਇਸ ਮਾਮਲੇ ਦੇ ਉੱਤੇ ਹੁਣ 5 ਦਿਨ ਦਾ ਰਿਮਾਂਡ ਦੁਬਾਰਾ ਮੰਗਿਆ ਗਿਆ ਸੀ। ਉਸ ਦੀ ਥਾਂ ਦੇ ਉੱਤੇ 14 ਦਿਨਾਂ ਦੀ ਨਿਆਇਕ ਹਿਰਾਸਤ ਜਿਹੜੀ ਹੈ ਉਹ ਪਾ ਦਿੱਤੀ ਗਈ ਹੈ। 14 ਦਿਨਾਂ ਦੀ ਨਿਆਇਕ ਹਿਰਾਸਤ ਦੇ ਉੱਤੇ ਸੁਖਪਾਲ ਖਹਿਰਾ ਨੂੰ ਦੁਬਾਰਾ ਜੇਲ੍ਹ ਭੇਜ ਦਿੱਤਾ ਗਿਆ ਆ। ਸੁਖਪਾਲ ਖਹਿਰਾ ਦੇ ਖਿਲਾਫ ਵੱਖ-ਵੱਖ ਦੋਸ਼ ਲੱਗੇ ਨੇ। 195 ਏ ਤੇ 506 ਧਾਰਾ ਦੇ ਅਧੀਨ ਧਮਕਾਉਣ ਦੇ ਇਲਜ਼ਾਮ ਲੱਗੇ ਨੇ, ਅਪਰਾਧਿਕ ਧਮਕੀ ਦੇਣ ਦੇ ਇਲਜ਼ਾਮ ਲੱਗੇ ਨੇ। ਇੱਕ ਮਹਿਲਾ ਦੀ ਸ਼ਿਕਾਇਤ ਉੱਤੇ ਐਕਸ਼ਨ ਲਿਆ ਗਿਆ। ਤੁਹਾਨੂੰ ਦੱਸ ਦਈਏ ਕਿ 15 ਸਤੰਬਰ ਨੂੰ ਬਿਆਨ ਦਰਜ ਕੀਤੇ ਗਏ ਸੀ ਰਣਜੀਤ ਕੌਰ ਦੇ, ਜਿਸ ਮਹਿਲਾ ਦੇ ਕਹਿਣ ਮੁਤਾਬਕ ਇਹ ਸ਼ਿਕਾਇਤ ਜਿਹੜੀ ਹੈ ਇਸ ਉੱਤੇ ਐਕਸ਼ਨ ਹੋਇਆ ਆ ਔਰ 30 ਸਤੰਬਰ ਨੂੰ ਸੁਖਪਾਲ ਖਹਿਰਾ ਨੂੰ ਜੇਲ੍ਹ ਹੁੰਦੀ ਹੈ। ਸੁਖਪਾਲ ਖਹਿਰਾ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। 30 ਸਤੰਬਰ ਤੋਂ ਬਾਅਦ ਜਦੋਂ ਹੁਣ ਸੁਖਪਾਲ ਖਹਿਰਾ 4 ਤਰੀਕ ਨੂੰ ਰਿਹਾ ਹੁੰਦੇ ਨੇ, ਉਹਨਾਂ ਦੀ ਪਟੀਸ਼ਨ ਤੇ ਸੁਣਵਾਈ ਹੁੰਦੀ ਹੈ ਤੇ ਰਿਹਾ ਕਰ ਦਿੱਤਾ ਜਾਂਦਾ ਆ। ਰਿਹਾ ਹੋਣ ਦੇ ਫੌਰੀ ਬਾਅਦ ਸੁਖਪਾਲ ਖਹਿਰਾ ਨੂੰ ਦੁਬਾਰਾ ਗ੍ਰਿਫਤਾਰ ਕਰ ਲਿਆ ਜਾਂਦਾ। ਅੱਧੇ ਘੰਟੇ ਦੇ ਅੰਦਰ ਅੰਦਰ ਪੁਲਿਸ ਗ੍ਰਿਫਤਾਰ ਕਰ ਲੈਂਦੀ ਹੈ ਔਰ ਸੁਭਾਨਪੁਰ ਪੁਲਿਸ ਵੱਲੋਂ ਕਪੂਰਥਲਾ ਅਦਾਲਤ ਵਿੱਚ ਪੇਸ਼ ਕਰ ਦਿੱਤਾ ਜਾਂਦਾ। ਇੱਕ ਦਿਨ ਦਾ ਰਿਮਾਂਡ ਹਾਸਲ ਹੋ ਜਾਂਦਾ। ਰਿਮਾਂਡ ਮੁੱਕਦਾ ਆ। ਰਿਮਾਂਡ ਤੋਂ ਬਾਅਦ 5 ਦਿਨਾਂ ਦਾ ਹੋਰ ਰਿਮਾਂਡ ਮੰਗਿਆ ਜਾਂਦਾ, ਪਰ ਅਦਾਲਤ ਵੱਲੋਂ 14 ਦਿਨਾਂ ਦੀ ਨਿਆਇਕ ਹਿਰਾਸਤ ਤੇ ਹੀ ਭੇਜ ਦਿੱਤਾ ਗਿਆ। ਉਸ ਉੱਤੇ ਸੁਖਪਾਲ ਖਹਿਰਾ ਵੱਲੋਂ, ਸੁਖਪਾਲ ਖਹਿਰਾ ਦੇ ਬੇਟੇ ਵੱਲੋਂ ਔਰ ਉਹਨਾਂ ਦੇ ਵਕੀਲਾਂ ਵੱਲੋਂ ਵੀ ਇਤਰਾਜ਼ ਚੁੱਕਿਆ ਗਿਆ। ਇਸ ਮਾਮਲੇ ਨੂੰ ਲੈ ਕੇ ਸੁਖਪਾਲ ਖਹਿਰਾ ਦੀ ਸਪੋਰਟ ਦੇ ਵਿੱਚ ਵੀ ਕਈ ਲੀਡਰ ਤੇ ਕਈ ਲੋਕ ਆਉਂਦੇ ਨਜ਼ਰ ਆਏ ਨੇ। ਸੁਖਪਾਲ ਖਹਿਰਾ ਦੀ ਗ੍ਰਿਫਤਾਰੀ ਤੋਂ ਬਾਅਦ ਸਾਫ਼ ਤੌਰ ਦੇ ਉੱਤੇ ਜਦੋਂ ਉਹਨਾਂ ਨੂੰ ਦੁਬਾਰਾ ਪੇਸ਼ ਕੀਤਾ ਜਾਂਦਾ, ਜਦੋਂ ਨਿਆਇਕ ਹਿਰਾਸਤ ਦਿੱਤੀ ਜਾਂਦੀ ਹੈ, ਉਦੋਂ ਸੁਖਪਾਲ ਖਹਿਰਾ ਇੱਕ ਬਿਆਨ ਦਿੰਦੇ ਨਜ਼ਰ ਆਉਂਦੇ ਨੇ। CM Bhagwant Mann ਦੇ ਮੁਖਾਤਬ ਹੋ ਕੇ ਸੁਖਪਾਲ ਖਹਿਰਾ ਕੁਝ ਇਹੋ ਜਿਹਾ ਕਹਿ ਜਾਂਦੇ ਨੇ ਜਾਂਦੇ ਜਾਂਦੇ, ਜਿਸ ਤੋਂ ਬਾਅਦ ਮਾਮਲਾ ਹੋਰ ਭਖ ਜਾਂਦਾ। ਔਰ ਨਾਲੋਂ ਨਾਲ ਸੁਖਪਾਲ ਖਹਿਰਾ ਦੇ ਇਸ ਬਿਆਨ ਤੋਂ ਬਾਅਦ ਕਈ ਐਡਵੋਕੇਟਸ ਵੀ ਸਾਹਮਣੇ ਆਏ ਨੇ ਔਰ ਸਾਫ਼ ਤੌਰ ਦੇ ਉੱਤੇ ਸੁਖਪਾਲ ਖਹਿਰਾ ਦੀ ਗ੍ਰਿਫਤਾਰੀ ਕਿਸ ਆਧਾਰ ਤੇ ਹੋਈ ਹੈ ਉਸ ਬਾਰੇ ਵੀ ਟਿੱਪਣੀ ਕਰਦੇ ਨਜ਼ਰ ਆ ਰਹੇ ਨੇ। ਆਓ ਸੁਣ ਲੈਂਦੇ ਹਾਂ ਸੁਖਪਾਲ ਖਹਿਰਾ ਨੇ ਕੀ ਕਿਹਾ ਸੀ ਔਰ ਐਡਵੋਕੇਟਸ ਦਾ ਕੀ ਕਹਿਣਾ।
ਭਗਵੰਤ ਨਾ ਮੁੜ ਕੇ ਇਹਨਾਂ ਦੇ ਨਾਲ ਲੜਦਾ, ਉਹ ਸ਼ਦਾਈ ਹੋਇਆ ਪਿਆ ਮੇਰੇ ਕਰਕੇ।
ਇਸ ਕੇਸ 'ਚ ਇੱਕ ਹੋਰ ਫੈਕਟ ਜਿਹੜਾ ਬਹੁਤ ਇੰਪੋਰਟੈਂਟ ਬਾਹਰ ਆਇਆ ਹੈਗਾ, ਉਹ ਇਹ ਆਇਆ ਹੈਗਾ ਕਿ 30/10 ਨੂੰ ਜਿਹੜਾ ਇਹ ਮੇਨ ਜਿਹੜਾ ਕਹਿੰਦੇ ਜੀ ਕਸ਼ਮੀਰ ਸਿੰਘ ਜਿਹਨੇ ਬਿਆਨ ਜਿਹੜੇ ਦਿੱਤੇ ਨੇ, ਜਿਹਦੇ ਵਿੱਚ ਖਹਿਰਾ ਸਾਹਿਬ ਦਾ ਉਹਨੇ ਦੱਸਿਆ, ਉਹ ਦਿੱਤੇ ਨੇ 30/10 ਨੂੰ, ਉਹ ਦਿੱਤੇ ਨੇ ਵੀ ਦਿੱਤੇ ਜੀ ਉੱਥੇ ਕੋਰਟ ਦੇ ਵਿੱਚ 164 ਦੇ ਬਿਆਨ ਨੇ ਜੀ, ਉਹ 30/10 ਨੂੰ ਦਿੱਤੇ ਜੀ। ਹੋਰ ਇੰਟਰਸਟਿੰਗਲੀ ਇਹ ਫੈਕਟ ਹੈ ਕਿ 15/10 ਨੂੰ ਉਹਦੀ ਵਾਈਫ ਰਣਜੀਤ ਕੌਰ ਇਹ ਐਲੀਗੇਸ਼ਨ ਲਾ ਰਹੀ ਹੈ ਕਿ 15/10 ਨੂੰ ਮੇਰੇ ਘਰ ਦੋ ਅਣਪਛਾਤੇ ਬੰਦੇ ਆਏ ਜੀ, ਜਿਨ੍ਹਾਂ ਨੇ ਕਿਹਾ ਕਿ ਜੋ ਤੇਰੇ ਹਸਬੰਡ ਨੇ ਬਿਆਨ ਦਿੱਤੇ ਉਹ ਵਿਡਰਾ ਕਰ ਲੈ। ਸੋ ਕਿੰਨਾ ਇਹ ਇੱਕ ਫੈਕਟ ਕਿੰਨਾ ਗਲਤ ਆ ਰਿਹਾ ਕਿ ਦਿੱਤੇ ਹੀ ਨਹੀਂ, ਉਹ 2 ਹਫ਼ਤੇ ਪਹਿਲਾਂ ਉਹ ਆ ਰਿਹਾ ਹੈ ਜੀ ਕਿ 15/10 ਨੂੰ ਉਹ ਮੈਨੂੰ ਧਮਕਾ ਰਹੇ ਨੇ, ਬਿਆਨ ਉਦੋਂ ਦਿੱਤੇ ਹੀ ਨਹੀਂ ਸੀ, ਦਿੱਤੇ ਹੀ
ਜਿਹੜੇ ਬਿਆਨ ਦਿੱਤੇ ਹੀ ਨਹੀਂ, ਉਹ ਬਿਆਨ ਵਿਡਰਾਅ ਕਰਾਉਣ ਦੀ ਜਿਹੜੀ ਹੈਗੀ ਗੱਲ
ਬਿਆਨ ਦਿੱਤੇ ਨਹੀਂ ਹੈ।
30/10 ਨੂੰ, 15 ਦਿਨ ਪਹਿਲਾਂ ਹੀ ਬਿਲਕੁਲ ਜੀ।
15 ਦਿਨ ਪਹਿਲਾਂ ਹੀ ਉਹਨੂੰ ਸੁਪਨਾ ਆਇਆ ਸੀ ਵੀ 15 ਦਿਨ ਪਹਿਲਾਂ ਹੀ।
ਸੋ ਇਸ ਕਰਕੇ ਇਹ ਜਿਹੜੀ FIR ਹੈ ਪ੍ਰੋਪਰਲੀ ਪੋਲੀਟੀਕਲੀ ਮੋਟੀਵੇਟਡ ਹੈ, ਪੂਰੀ ਝੂਠੀ ਹੈ, ਜਿਹਦਾ ਕਿ ਹਾਈ ਕੋਰਟ 'ਚ ਕੁਐਸ਼ ਹੋਣਾ ਵੀ ਬਣਦਾ।
ਪੱਠੇ ਦੇਣੇ ਆ।
ਸੋ ਉਹਦੇ ਲਈ ਜਾਇਆ ਜਾਏਗਾ ਹਾਈ ਕੋਰਟ ਤੇ ਜ਼ਰੂਰ ਜਾਇਆ ਜਾਏਗਾ।
ਜੀ।
Subscribe to One India channel and never miss an update.